ਦੋਸਤੋ, ਇਹ ਆਮ ਦੇਖਿਆ ਜਾਂਦਾ ਹੈ ਕਿ ਬੱਚਾ ਖੇਡਣ ਵਿੱਚ ਮਗਨ ਰਹਿੰਦਾ ਹੈ, ਪਰ ਜਿਉਂ ਹੀ ਉਸ ਨੂੰ ਸੱਟ ਲੱਗਦੀ ਹੈ ਤਾਂ ਉਸ ਨੂੰ ਮਾਂ ਦੀ ਗੋਦੀ ਯਾਦ ਆਉਂਦੀ ਹੈ। ਅਜਿਹੀ ਹੀ ਹਾਲਤ ਸਾਡੀ ਹੈ। ਸਾਨੂੰ ਰੱਬ ਕਦੋਂ ਚਾਹੀਦਾ ਹੈ? ਜਦੋਂ ਅਸੀਂ ਕਿਸੇ ਕਸ਼ਟ 'ਚ ਹੁੰਦੇ ਹਾਂ, ਜਦੋਂ ਅਸੀਂ ਗਰੀਬ ਹੋ ਜਾਈਏ, ਜਦੋਂ ਸਾਡੇ ਕਿਸੇ ਪਿਆਰੇ ਦਾ ਵਿਛੋੜਾ ਪੈ ਜਾਂਦਾ ਹੈ, ਜਦੋਂ ਸਾਡੀ ਕੋਈ ਖੁਆਇਸ਼ ਹਕੀਕਤ ਨਾ ਬਣ ਰਹੀ ਹੋਵੇ, ਅਕਸਰ ਉਦੋਂ ਹੀ ਸਾਨੂੰ ਰੱਬ ਚੇਤੇ ਆਉਂਦਾ ਹੈ। ਜਦ ਤੱਕ ਅਸੀਂ ਮਾਇਆ ਦੇ ਅਧੀਨ ਹੋ ਕੇ ਸੁੱਖ ਸਾਗਰ ਵਿੱਚ ਤੈਰਦੇ ਹਾਂ, ਉਦੋਂ ਤੱਕ ਸਾਨੂੰ ਰੱਬ ਦੀ ਕਮੀ ਦਾ ਅਹਿਸਾਸ ਨਹੀਂ ਹੁੰਦਾ। ਜਦੋਂ ਸਾਰੇ ਜਗਤ ਵਿੱਚ ਥਪੇੜੇ ਮਿਲਣ ਲੱਗਦੇ ਹਨ, ਸਾਡਾ ਸੁੱਖ ਸਾਗਰ ਨਿਰਾਸ਼ਾ ਦੀ ਘੁੰਮਣ ਘੇਰੀ ਵਿੱਚ ਬਦਲ ਜਾਂਦਾ ਹੈ, ਉਦੋਂ ਅਸੀਂ ਈਸ਼ਵਰ ਦੀ ਭਾਲ ਕਰਨ ਲੱਗਦੇ ਹਾਂ। ਸਾਨੂੰ ਇਸ ਜਗਤ ਤੋਂ ਪਰੇ ਇੱਕ ਚਮਤਕਾਰੀ ਸ਼ਕਤੀ ਦੀ ਜ਼ਰੂਰਤ ਦਾ ਅਹਿਸਾਸ ਹੁੰਦਾ ਹੈ, ਜੋ ਆਪਣਾ ਆਸ਼ੀਰਵਾਦ ਸਾਨੂੰ ਦੇਵੇ, ਜਿਸ ਸਦਕਾ ਸਾਡੇ ਸਾਰੇ ਦੁੱਖ ਦਰਦ ਕਿਸੇ ਜਾਦੂ ਦੀ ਤਰ੍ਹਾਂ ਦੂਰ ਹੋ ਜਾਣ। ਮਨੁੱਖ ਦੇ ਅੰਦਰ ਜੋ ਈਸ਼ਵਰੀ ਤੱਤ ਹੈ, ਉਸ ਨੂੰ ਭੁਲਾ ਦੇਣਾ ਹੀ ਸਾਡੀ ਸਭ ਤੋਂ ਵੱਡੀ ਭੁੱਲ ਹੈ। ਦੇਖਿਆ ਜਾਵੇ ਤਾਂ ਈਸ਼ਵਰ ਕੋਈ ਜਾਦੂਗਰ ਨਹੀਂ ਹੈ। ਆਪਣੀ ਪ੍ਰਾਰਥਨਾ ਦਾ ਉੱਤਰ ਅਸੀਂ ਖੁਦ ਦਿੰਦੇ ਹਾਂ। ਬਾਲਕ ਨੂੰ ਸੱਟ ਲੱਗੀ, ਉਹ ਮਾਂ ਕੋਲ ਰੋਂਦਾ ਹੋਇਆ ਗਿਆ। ਮਾਂ ਨੇ ਮੱਲ੍ਹਮ ਪੱਟੀ ਕਰ ਦਿੱਤੀ, ਪਰ ਉਸ ਦੀ ਸੱਟ ਉਸ ਨੇ ਆਪਣੇ ਅੰਦਰ ਦੀ ਸ਼ਕਤੀ ਨਾਲ ਠੀਕ ਹੋਈ। ਮਹਾਤਮਾ ਗਾਂਧੀ ਕਹਿੰਦੇ ਨੇ, ਪ੍ਰਾਰਥਨਾ ਮੰਗਣਾ ਨਹੀਂ ਹੈ, ਇਹ ਤਾਂ ਆਤਮਾ ਦੀ ਲਾਲਸਾ ਹੈ। ਪ੍ਰਾਰਥਨਾ ਵਿੱਚ ਸ਼ਬਦਾਂ ਤੋਂ ਬਿਨਾਂ ਮਨ ਦਾ ਹੋਣਾ, ਮਨ ਤੋਂ ਬਿਨਾਂ ਸ਼ਬਦਾਂ ਦਾ ਹੋਣ ਦੇ ਮੁਕਾਬਲੇ ਬਿਹਤਰ ਹੈ। ਪ੍ਰਾਰਥਨਾ ਵਿੱਚ ਨਿਰਲੱਜ ਵਗਦੇ ਅੱਥਰੂਆਂ ਦੀ ਸਭ ਤੋਂ ਪਾਵਨ ਪ੍ਰਾਰਥਨਾ ਪੱਤਰ ਹੁੰਦੇ ਹਨ। ਅੰਤਮ ਇੱਛਾ ਤਾਂ ਉਸਦੀ ਹੀ ਚੱਲੇਗੀ ਕਿ ਸਾਨੂੰ ਕਿੰਨੀ ਪੀੜਾ ਮਿਲੇਗੀ ਜਾਂ ਕਿੰਨਾ ਸੁੱਖ। ਸਾਡਾ ਸਾਰਾ ਲੇਖਾ ਜੋਖਾ ਉਸ ਕੋਲ ਹੈ। ਸੰਸਾਰਿਕ ਚੀਜ਼ਾਂ ਦੀ ਕਾਮਨਾ ਲਈ ਪ੍ਰਾਰਥਨਾ ਕਰਨਾ ਆਪਣੇ ਅੰਦਰ ਦੇ ਈਸ਼ਵਰੀ ਤੱਤ ਦਾ ਅਪਮਾਨ ਹੈ। ਕਸ਼ਟ ਜ਼ਿਆਦਾ ਹੋਣ ਤਾਂ ਕਸ਼ਟ ਸਹਿਣ ਦੀ ਤਾਕਤ ਮੰਨਣੀ ਚਾਹੀਦੀ ਹੈ, ਨਾ ਕਿ ਭੌਤਿਕ ਲਾਭ ਲਈ ਬਿਰਲਾਪ ਕਰਨਾ ਚਾਹੀਦਾ ਹੈ। ਛੋਟੇ ਦਾ ਵੱਡੇ ਨਾਲ ਮਿਲਣ ਹੋਵੇ। ਪ੍ਰਾਰਥਨਾ ਮਨੁੱਖ ਨੂੰ ਉਸਦੇ ਇਸ ਅੰਤਿਮ ਟੀਚੇ ਨਾਲ ਮਿਲਾ ਦੇਣ ਦੀ ਹੋਣੀ ਚਾਹੀਦੀ ਹੈ। ਉਹੀ ਹੀ ਸੱਚੀ ਪ੍ਰਾਰਥਨਾ ਹੈ।